ਸਾਡੇ ਚੇਅਰਮੈਨ ਲੱਗਿਆ, ਠੀਕ ਆ, ਮਿਹਨਤ ਕਰਕੇ ਕੋਈ ਆਪਦਾ
ਗੱਲ ਇੱਥੇ ਹੀ ਕਰ ਰਹੇ ਹੋ ਜਰਾ, ਸਭਾ 'ਚ ਕਰੋ ਬਸ। ਹਾਂ, ਇੱਥੇ ਕਰਨੀ ਹੈ ਜੀ। ਚੰਗੇ ਚੰਗੇ ਨੂੰ ਕੀ ਆ, ਚੰਗਾ ਤਾਂ ਹੁਣ ਦਿਸੀ ਜਾਂਦਾ ਜੀ, ਚੰਗਾ ਤਾਂ ਦਿਸੀ ਜਾਂਦਾ। ਤੜਕੇ ਦੇ ਬੈਠੇ ਅਸੀਂ ਇੱਥੇ।
ਨਹੀਂ, ਇਹ ਕੰਮ ਤਾਂ ਵੇਖਿਆ ਪਿੰਡ ਪਹਿਲੀ ਵਾਰ ਹੋਇਆ।
ਪਹਿਲੀ ਵਾਰ ਵੇਖਿਆ ਆ ਜਿਹੜਾ ਜਿੱਦਾਂ ਤੁਸੀਂ ਵੋਟਾਂ ਲੈਣ ਆਏ ਆ, ਉਹਦੇ ਨਾਲ ਬੈਰੀਗੇਟ ਲਾਤਾ। ਜਿੱਦਾਂ ਤੁਸੀਂ ਵੋਟਾਂ ਲੈਣ ਆਏ ਆ, ਪਹਿਲਾਂ ਜਿੱਤੇ ਆ, ਉਹਦੇ ਨਾਲ ਤੁਸੀਂ ਬੈਰੀਗੇਟ ਲਾਏ। ਅੱਜ ਸਾਨੂੰ
ਚਲੋ ਹੁਣ ਨਾ ਇੱਕ ਮਿੰਟ, ਚਲੋ।
ਦੇਖੋ ਜੀ ਗੱਲ ਸੁਣੋ।
ਬਾਪੂ, ਇੱਕ ਮਿੰਟ, ਹੁਣ ਮੇਰੀ ਹੱਥ ਮੇਰੀ ਇੱਕ ਮਿੰਟ, ਮੇਰੀ ਹੱਥ ਜੋੜ ਕੇ ਬੇਨਤੀ ਹੈ, ਹੁਣ ਆਪਾਂ ਜਿਹੜੀ ਤੁਸੀਂ ਗੱਲ ਕਰਨੀ ਹੈ ਨਾ, ਉਹ ਆਪਾਂ ਗੱਲ ਕਰ ਲਈਏ। ਇਹ ਤਾਂ ਚੱਲ ਜਿਹੜਾ ਇਹਨਾਂ ਨੇ ਕੀਤਾ।
ਇਹ ਯਾਰ ਇਹਨਾਂ ਨੇ ਐਵੇਂ ਕਰਤਾ, ਤੁਸੀਂ ਕਿਰਾਏ ਤੇ ਫੇਰ ਹੀ ਹੋਏ।
ਐਮਐਲਏ ਸਾਹਿਬ, ਇੱਕ ਗੱਲ ਹੋਰ ਆ, ਆਪਾਂ ਬੈਰੀਕੇਡ ਖਿਲਾ ਦਿਓ ਤੇ ਉਹੀ ਕਿਸਾਨ ਆਪਣੇ ਕਿਹੜਾ
ਅਸੀਂ ਤੁਹਾਡੇ ਵਿੱਚ ਨਹੀਂ ਸਹੀ ਹੈ, ਕਿਉਂ ਨਹੀਂ ਖਿਲਾਉਂਦੇਗੇ ਅਸੀਂ? ਤੁਸੀਂ ਹੁਣ ਸਾਡੇ ਲਈ ਖੜੇ ਆ, ਸਾਡੇ ਜੇ ਤੁਸੀਂ ਸਾਡੇ, ਸਾਨੂੰ ਤੁਹਾਡੇ ਤੇ ਹੀ ਹਰਖ ਹੈ, ਸਾਨੂੰ ਤੁਹਾਡੇ ਤੇ ਗੁੱਸਾ, ਜੇ ਤੁਸੀਂ ਸਾਡੇ ਆ।
ਇੱਕ ਮਿੰਟ।
ਦੇਖੋ ਜੀ ਗੱਲ ਆ,
ਤੂੰ ਗਾੜੀ ਜਾਣਾ ਪਾਰ ਤੋਂ।
ਬਾਹਰ ਇੱਥੋਂ ਨਹੀਂ ਜਾਣਾ, ਅਸੀਂ ਜਾਂਦੇ ਵੀ ਨਹੀਂ ਦੂਗਾ। ਖੋਲ ਦਿਓ, ਅਸੀਂ ਜਾਂਦੇ ਵੀ ਨਹੀਂ।
ਸਾਡੇ ਚੇਅਰਮੈਨ ਲੱਗਿਆ, ਠੀਕ ਆ, ਮਿਹਨਤ ਕਰਕੇ ਕੋਈ ਆਪਦਾ
ਗੱਲ ਇੱਥੇ ਹੀ ਕਰ ਰਹੇ ਹੋ ਜਰਾ, ਸਭਾ 'ਚ ਕਰੋ ਬਸ। ਹਾਂ, ਇੱਥੇ ਕਰਨੀ ਹੈ ਜੀ। ਚੰਗੇ ਚੰਗੇ ਨੂੰ ਕੀ ਆ, ਚੰਗਾ ਤਾਂ ਹੁਣ ਦਿਸੀ ਜਾਂਦਾ ਜੀ, ਚੰਗਾ ਤਾਂ ਦਿਸੀ ਜਾਂਦਾ। ਤੜਕੇ ਦੇ ਬੈਠੇ ਅਸੀਂ ਇੱਥੇ।
ਨਹੀਂ, ਇਹ ਕੰਮ ਤਾਂ ਵੇਖਿਆ ਪਿੰਡ ਪਹਿਲੀ ਵਾਰ ਹੋਇਆ।
ਪਹਿਲੀ ਵਾਰ ਵੇਖਿਆ ਆ ਜਿਹੜਾ ਜਿੱਦਾਂ ਤੁਸੀਂ ਵੋਟਾਂ ਲੈਣ ਆਏ ਆ, ਉਹਦੇ ਨਾਲ ਬੈਰੀਗੇਟ ਲਾਤਾ। ਜਿੱਦਾਂ ਤੁਸੀਂ ਵੋਟਾਂ ਲੈਣ ਆਏ ਆ, ਪਹਿਲਾਂ ਜਿੱਤੇ ਆ, ਉਹਦੇ ਨਾਲ ਤੁਸੀਂ ਬੈਰੀਗੇਟ ਲਾਏ। ਅੱਜ ਸਾਨੂੰ
ਚਲੋ ਹੁਣ ਨਾ ਇੱਕ ਮਿੰਟ, ਚਲੋ।
ਦੇਖੋ ਜੀ ਗੱਲ ਸੁਣੋ।
ਬਾਪੂ, ਇੱਕ ਮਿੰਟ, ਹੁਣ ਮੇਰੀ ਹੱਥ ਮੇਰੀ ਇੱਕ ਮਿੰਟ, ਮੇਰੀ ਹੱਥ ਜੋੜ ਕੇ ਬੇਨਤੀ ਹੈ, ਹੁਣ ਆਪਾਂ ਜਿਹੜੀ ਤੁਸੀਂ ਗੱਲ ਕਰਨੀ ਹੈ ਨਾ, ਉਹ ਆਪਾਂ ਗੱਲ ਕਰ ਲਈਏ। ਇਹ ਤਾਂ ਚੱਲ ਜਿਹੜਾ ਇਹਨਾਂ ਨੇ ਕੀਤਾ।
ਇਹ ਯਾਰ ਇਹਨਾਂ ਨੇ ਐਵੇਂ ਕਰਤਾ, ਤੁਸੀਂ ਕਿਰਾਏ ਤੇ ਫੇਰ ਹੀ ਹੋਏ।
ਐਮਐਲਏ ਸਾਹਿਬ, ਇੱਕ ਗੱਲ ਹੋਰ ਆ, ਆਪਾਂ ਬੈਰੀਕੇਡ ਖਿਲਾ ਦਿਓ ਤੇ ਉਹੀ ਕਿਸਾਨ ਆਪਣੇ ਕਿਹੜਾ
ਅਸੀਂ ਤੁਹਾਡੇ ਵਿੱਚ ਨਹੀਂ ਸਹੀ ਹੈ, ਕਿਉਂ ਨਹੀਂ ਖਿਲਾਉਂਦੇਗੇ ਅਸੀਂ? ਤੁਸੀਂ ਹੁਣ ਸਾਡੇ ਲਈ ਖੜੇ ਆ, ਸਾਡੇ ਜੇ ਤੁਸੀਂ ਸਾਡੇ, ਸਾਨੂੰ ਤੁਹਾਡੇ ਤੇ ਹੀ ਹਰਖ ਹੈ, ਸਾਨੂੰ ਤੁਹਾਡੇ ਤੇ ਗੁੱਸਾ, ਜੇ ਤੁਸੀਂ ਸਾਡੇ ਆ।
ਇੱਕ ਮਿੰਟ।
ਦੇਖੋ ਜੀ ਗੱਲ ਆ,
ਤੂੰ ਗਾੜੀ ਜਾਣਾ ਪਾਰ ਤੋਂ।
ਬਾਹਰ ਇੱਥੋਂ ਨਹੀਂ ਜਾਣਾ, ਅਸੀਂ ਜਾਂਦੇ ਵੀ ਨਹੀਂ ਦੂਗਾ। ਖੋਲ ਦਿਓ, ਅਸੀਂ ਜਾਂਦੇ ਵੀ ਨਹੀਂ।
ਸਾਡੇ ਚੇਅਰਮੈਨ ਲੱਗਿਆ, ਠੀਕ ਆ, ਮਿਹਨਤ ਕਰਕੇ ਕੋਈ ਆਪਦਾ
ਗੱਲ ਇੱਥੇ ਹੀ ਕਰ ਰਹੇ ਹੋ ਜਰਾ, ਸਭਾ 'ਚ ਕਰੋ ਬਸ। ਹਾਂ, ਇੱਥੇ ਕਰਨੀ ਹੈ ਜੀ। ਚੰਗੇ ਚੰਗੇ ਨੂੰ ਕੀ ਆ, ਚੰਗਾ ਤਾਂ ਹੁਣ ਦਿਸੀ ਜਾਂਦਾ ਜੀ, ਚੰਗਾ ਤਾਂ ਦਿਸੀ ਜਾਂਦਾ। ਤੜਕੇ ਦੇ ਬੈਠੇ ਅਸੀਂ ਇੱਥੇ।
ਨਹੀਂ, ਇਹ ਕੰਮ ਤਾਂ ਵੇਖਿਆ ਪਿੰਡ ਪਹਿਲੀ ਵਾਰ ਹੋਇਆ।
ਪਹਿਲੀ ਵਾਰ ਵੇਖਿਆ ਆ ਜਿਹੜਾ ਜਿੱਦਾਂ ਤੁਸੀਂ ਵੋਟਾਂ ਲੈਣ ਆਏ ਆ, ਉਹਦੇ ਨਾਲ ਬੈਰੀਗੇਟ ਲਾਤਾ। ਜਿੱਦਾਂ ਤੁਸੀਂ ਵੋਟਾਂ ਲੈਣ ਆਏ ਆ, ਪਹਿਲਾਂ ਜਿੱਤੇ ਆ, ਉਹਦੇ ਨਾਲ ਤੁਸੀਂ ਬੈਰੀਗੇਟ ਲਾਏ।
ਅੱਜ ਸਾਨੂੰ
ਚਲੋ ਹੁਣ ਨਾ ਇੱਕ ਮਿੰਟ, ਚਲੋ ਬਾਪੂ, ਇੱਕ ਮਿੰਟ, ਹੁਣ ਮੇਰੀ ਹੱਥ ਜੋੜ ਕੇ ਬੇਨਤੀ ਹੈ, ਹੁਣ ਆਪਾਂ ਜਿਹੜੀ ਤੁਸੀਂ ਗੱਲ ਕਰਨੀ ਹੈ ਨਾ, ਉਹ ਆਪਾਂ ਗੱਲ ਕਰ ਲਈਏ।
ਦੇਖੋ ਜੀ ਗੱਲ ਸੁਣੋ।
ਇਹ ਤਾਂ ਚੱਲ ਜਿਹੜਾ ਇਹਨਾਂ ਨੇ ਕੀਤਾ
ਇਹ ਯਾਰ ਇਹਨਾਂ ਨੇ ਐਵੇਂ ਕਰਤਾ, ਤੁਸੀਂ ਕਿਰਾਏ ਤੇ ਫੇਰ ਹੀ ਹੋਏ।
ਐਮਐਲਏ ਸਾਹਿਬ, ਇੱਕ ਗੱਲ ਹੋਰ ਆ, ਆਪਾਂ ਬੈਰੀਕੇਡ ਖਿਲਾ ਦਿਓ ਤੇ ਉਹੀ ਕਿਸਾਨ ਆਪਣੇ ਕੇਰਾਂ
ਅਸੀਂ ਤੁਹਾਡੇ ਵਿੱਚ ਵਿਸਰੀ ਹੈ, ਕਿਉਂ ਨਹੀਂ ਖਿਲਾਉਂਦੇ? ਤੁਸੀਂ ਹੁਣ ਸਾਡੇ ਲਈ ਖੜੇ ਆ ਸਾਡੇ, ਜੇ ਤੁਸੀਂ ਸਾਡੇ, ਸਾਨੂੰ ਤੁਹਾਡੇ ਤੇ ਹੀ ਅਰਖ ਹੈ, ਸਾਨੂੰ ਤੁਹਾਡੇ ਤੇ ਗੁੱਸਾ, ਜੇ ਤੁਸੀਂ ਸਾਡੇ ਆ।
ਇੱਕ ਮਿੰਟ ਖੜ ਜਾ, ਇੱਕ ਮਿੰਟ ਖੜ ਜਾ।
ਦੇਖੋ ਜੀ ਗੱਲ ਆ, ਤੂੰ ਗਾੜ ਜਾਣਾ ਬਾਹਰ ਤੋਂ, ਬਾਹਰ ਇੱਥੋਂ ਨਹੀਂ ਜਾਣਾ, ਅਸੀਂ ਜਾਂਦੇ ਵੀ ਨਹੀਂ ਦੂਗਾ ਖੋਲ ਦਿਓ, ਅਸੀਂ ਜਾਂਦੇ ਵੀ ਨਹੀਂ।
Subscribe to One India channel and never miss an update.